ਆਜੋ ਵੀ ਸੱਜਣੋ, ਅੱਜ ਤੁਹਾਨੂੰ ਲੈ ਕੇ ਚੱਲਦੇ ਪਿੰਡ ਸਲੇਮਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ। ਜਿੱਦਾਂ ਹੀ ਪਿੰਡ ਵਿੱਚ ਦਾਖਲ ਹੋਏ, ਸਾਨੂੰ ਲਿਖਿਆ ਹੋਇਆ ਮਿਲਿਆ, ਮੇਰਾ ਪਿੰਡ ਮੇਰੀ ਸ਼ਾਨ। ਪਿੰਡ ਵਿੱਚ ਦਾਖਲ ਹੁੰਦੇ ਸਾਰ ਹੀ ਪਤਾ ਚੱਲ ਜਾਂਦਾ ਹੈ ਪਿੰਡ ਦਾ ਵਿਕਾਸ ਤੇ ਪਿੰਡ ਬਹੁਤ ਸੋਹਣਾ ਹੈ।
ਆਉਣਾ, ਜਾਣਾ, ਮਿਲਣਾ, ਕਰਨਾ, ਇਸੇ ਨਾਲ ਹੀ ਨਿਰੰਕਾਰ ਦੀ ਦੁਨੀਆ ਚੱਲਦੀ ਹੈ।
ਪਿੰਡ ਵਿੱਚ ਸਾਈਨ ਬੋਰਡ ਲੱਗੇ ਮਿਲੇ, ਜਿਨ੍ਹਾਂ ਵਿੱਚ ਪ੍ਰੋਪਰ ਢੰਗ ਨਾਲ ਲੋਕੇਸ਼ਨ ਦੱਸੀ ਹੋਈ ਹੈ, ਗੁਰੂ ਘਰ ਕਿੱਧਰ ਆ ਤੇ ਪਿੰਡ ਦਾ ਸਕੂਲ ਕਿੱਧਰ ਆ।
ਭਾਗਾਂ 'ਚ ਲਿਖਿਆ ਜੀਵ ਆਤਮਾ ਨੂੰ ਭੋਗਣਾ ਪੈਂਦਾ।
ਇਹ ਹੈ ਜੀ ਪਿੰਡ ਦਾ ਸੀਨੀਅਰ ਸੈਕੰਡਰੀ ਸਮਾਰਟ ਸਕੂਲ। ਪਿੰਡ ਦਾ ਸਕੂਲ ਬਹੁਤ ਸ਼ਾਨਦਾਰ ਹੈ। ਤੇ ਫਿਰ ਮੇਰੀ ਇੱਕਦਮ ਹੀ ਨਜ਼ਰ ਪਈ ਪਿੰਡ ਵਾਸੀਆਂ ਦੀਆਂ ਕੋਠੀਆਂ ਤੇ, ਜਹਾਜ਼ ਬਣੇ ਮਿਲੇ। ਜੇ ਗੱਲ ਕਰੀਏ ਪਿੰਡ ਵਾਸੀਆਂ ਦੇ ਘਰਾਂ ਦੀ, ਤੁਹਾਨੂੰ ਕੋਈ ਵੀ ਘਰ ਮਾੜਾ ਨਹੀਂ ਮਿਲੂਗਾ। ਹਰ ਘਰ ਦੇ ਬਾਹਰ ਮਾਰਬਲ ਲੱਗਾ ਜ਼ਰੂਰ ਮਿਲੇਗਾ। ਵੱਡੀਆਂ ਵੱਡੀਆਂ ਕੋਠੀਆਂ ਪਿੰਡ ਵਾਸੀਆਂ ਦੀਆਂ ਤਾਜ ਮਹਿਲ ਨਾਲੋਂ ਕਿਤੇ ਘੱਟ ਨਹੀਂ ਹੈ। ਜੇ ਗੱਲ ਕਰੀਏ ਪਿੰਡ ਦੀ ਖਾਸੀਅਤ ਦੀ, ਇਸ ਪਿੰਡ ਵਿੱਚ ਇੱਕ ਗੁਰੂ ਘਰ ਹੈ ਤੇ ਇੱਕ ਚਰਚ ਮੌਜੂਦ ਹੈ ਤੇ ਲਵਾਣਾ ਬਰਾਦਰੀ ਦੇ ਨਾਲ ਨਾਲ ਹਰ ਧਰਮ ਦੇ ਲੋਕ ਇਸ ਪਿੰਡ ਵਿੱਚ ਮੌਜੂਦ ਹਨ ਤੇ ਜਾਤਾਂ ਪਾਤਾਂ ਨੂੰ ਅਣਦੇਖਾ ਕਰਕੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਹਨ। ਇਹੀ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਇਹ ਪਿੰਡ। ਇਸ ਪਿੰਡ ਦੇ ਐਨ ਆਰ I ਵੀਰ ਤੇ ਪਿੰਡ ਵਾਸੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਨੂੰ ਹੋਰ ਵੀ ਸੋਹਣਾ ਬਣਾਉਣ ਦਾ ਯਤਨ ਕਰ ਰਹੇ ਹਨ। ਮੈਨੂੰ ਇਸ ਪਿੰਡ ਦੀ ਇੱਕ ਗੱਲ ਬਹੁਤ ਖਾਸ ਲੱਗੀ, ਪਿੰਡ ਦੀ ਫਿਰਨੀ ਤੇ ਰੁੱਖ ਤੇ ਕੈਮਰੇ ਲੱਗੇ ਤੁਹਾਨੂੰ ਜ਼ਰੂਰ ਮਿਲ ਜਾਣਗੇ। ਪਿੰਡ ਨੂੰ ਹਰਿਆ ਭਰਿਆ ਰੱਖਣ ਦੀ ਪੂਰੀ ਕੋਸ਼ਿਸ਼ ਕਰਦੇ ਹਨ ਪਿੰਡ ਵਾਸੀ। ਇਹ ਵੀਡੀਓ ਸਪਾਂਸਰ ਕੀਤੀ ਹੈ ਗਰੋਲੀ ਯੂ ਐਸ ਏ, ਟਿੰਕਾ ਭਾਜੀ, ਮਣੀ ਭਾਜੀ, ਵੀਰਾ ਭਾਜੀ। ਜਿਹੜੇ ਵੀ ਆਪਣੇ ਪਿੰਡ ਨੂੰ, ਆਪਣੀ ਮਿੱਟੀ ਨੂੰ ਪਿਆਰ ਕਰਦੇ ਹਨ, ਉਹ ਇਹ ਵੀਡੀਓ ਵੱਧ ਤੋਂ ਵੱਧ ਆਪਣੇ ਸੱਜਣਾ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਸਲੇਮਪੁਰ ਵਾਲਿਓ।
ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ।